ਤੋ ਥੋੜੇ ਜੇ ਸਿਆਣੇ ਬਣੀਏ। ਸ਼ਹੀਦੀ ਤੇ ਮਰਗ ਵਿੱਚ ਜ਼ਮੀਨ ਅਸਮਾਨ ਦਾ ਫਾਸਲਾ ਹੁੰਦਾ ਹੈ। ਅਸੀਂ ਸ਼ਹੀਦੀਆਂ ਨੂੰ ਮਰਗ ਦੇ ਤੌਰ ਤੇ ਪ੍ਰਚਾਰਨ ਲੱਗ ਪਏ ਆ ਸਟੇਜਾਂ ਤੇ। ਸੰਗਤ ਤੇ ਭਾਵਕ ਮੈਂ ਕਰ ਦਾਂਗਾ ਇੱਥੇ ਚਾਰ ਕਥਰੂ ਜੇ ਸੁੱਟ ਕੇ, ਪਰ ਗੁਰੂ ਦੇ ਸਿਧਾਂਤ ਦੀ ਉਲੰਘਣਾ ਕਰ ਬਹਿਣੀ ਹੈ ਮੈਂ। ਵੈਰਾਗ ਹੋਰ ਸ਼ੈ ਹੈ, ਵੈਣ ਪਾਉਣੇ ਹੋਰ ਸ਼ੈ ਹੈ। ਸ਼ਹੀਦੀਆਂ ਚੋਂ ਅੰਗਿਆਰ ਉੱਠਦੇ ਨੇ। ਜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਵੈਣ ਪਾਉਣ ਲੱਗ ਪੈਂਦਾ ਖਾਲਸਾ, ਸਰਹੰਦ ਦੀ ਇੱਟ ਨਾ ਇੱਟ ਨਾ ਖੜਕਦੀ। ਚੰਗਿਆੜੀਆਂ ਜਦੋਂ ਵੀ ਡਿੱਗਦੀਆਂ ਨੇ, ਭਾਂਬੜ ਮੱਚਦਾ ਹੈ। ਇਹ ਚੰਗਿਆੜੀਆਂ ਦੀ ਨਿਸ਼ਾਨੀ ਹੈ। ਗੁਰੂ ਗੋਬਿੰਦ ਸਿੰਘ ਨੇ ਜ਼ਫਰਨਾਮੇ 'ਚ ਇਹ ਗੱਲ ਸਾਫ਼ ਕਰ ਦਿੱਤੀ ਸੀ ਵੀ ਮੈਨੂੰ ਕੋਈ ਮਲਾਲ ਨਹੀਂ, ਮੇਰੇ ਲਾਲ ਆਪ ਸ਼ਹੀਦ ਹੋਏ। ਔਰ ਐਸੀਆਂ ਚੰਗਿਆੜੀਆਂ ਔਰੰਗਜ਼ੇਬ ਬੁਝਣ ਤੋਂ ਪਹਿਲਾਂ ਭਾਂਬੜ ਮੱਚ ਉੱਠਿਆ ਖਾਲਸੇ ਪੰਥ ਵਾਲਾ, ਜਿਹੜਾ ਤੇਰੇ ਦਿੱਲੀ ਦੇ ਤਖਤ ਨੂੰ ਸਾੜ ਕੇ ਸਵਾਹ ਕਰੇਗਾ।